ਮੈਂ ਤੁਹਾਨੂੰ ਇੱਕ ਗੱਲ ਦੱਸਾਂ, when you hide in God Almighty, ਜਦ ਤੁਸੀਂ ਪਰਮੇਸ਼ਵਰ ਦੇ ਅੰਦਰ ਲੁਕਦੇ ਹੋ, ਉਹ ਕੋਈ ਲੋਕੇਸ਼ਨ ਨਹੀਂ ਹੈ ਕਿ ਤੁਸੀਂ ਜਰੂਸ਼ਲਮ ਦੇ ਅੰਦਰ ਜਾ ਕੇ ਲੁਕੋਗੇ। ਉਹ ਕੋਈ ਸਥਾਨ ਨਹੀਂ ਹੈ ਤੁਸੀਂ ਮੇਰੇ ਪਿੰਡ ਦੇ ਵਿੱਚ ਆ ਕੇ ਲੁਕੋਗੇ। ਉਹ ਕੋਈ ਮਿੱਟੀ ਨਹੀਂ ਹੈ ਜਿਹਦੇ ਵਿੱਚ ਤੁਸੀਂ ਜਾ ਕੇ ਲੁਕੋਗੇ। ਉਹ ਤਾਂ ਉਹ ਪਰਮੇਸ਼ਵਰ ਹੈ। ਜੇਕਰ ਤੁਸੀਂ ਉਤਪਤੀ ਕਿਤਾਬ ਪੜ੍ਹੋ ਤੇ ਆਈਜ਼ਕ ਨੇ ਜਾ ਕੇ ਖੂਹ ਖੱਟਣੇ ਸ਼ੁਰੂ ਕੀਤੇ। ਪਹਿਲੇ ਖੂਹ ਤੇ ਰੋਲਾ ਪੈ ਗਿਆ, ਉਹਨਾਂ ਨੇ ਉਹ ਖੂਹ ਆਪਣੇ ਕਬਜ਼ੇ 'ਚ ਕਰ ਲਿਆ। ਦੂਸਰੇ ਖੂਹ ਤੇ ਲੜਾਈ ਪੈ ਗਈ, ਉਹਨਾਂ ਨੇ ਉਹ ਵੀ ਖੂਹ ਕਿਹਾ ਇਹ ਸਾਡਾ ਹੀ ਹੈ। ਪਰ ਜਦ ਤੀਸਰੇ ਖੂਹ ਤੇ ਉਹ ਪਹੁੰਚਿਆ ਤੇ ਪਾਣੀ ਦੁਬਾਰਾ ਫੇਰ ਨਿਕਲਿਆ, ਜਿਹੜਾ ਫਲਸਤੀਨੀਆਂ ਨੇ ਅਬਰਾਹਮ ਦੇ ਖੱਟੇ ਖੂਹਾਂ ਨੂੰ ਭਰਤਾ ਸੀ। ਤੁਹਾਨੂੰ ਪਤਾ, ਜਦੋਂ ਤੀਸਰੇ ਖੂਹ ਦੇ ਉੱਤੇ ਪਾਣੀ ਬਹੁਤਾਇਤ ਦਾ ਨਿਕਲਿਆ ਤੇ ਤੁਹਾਨੂੰ ਪਤਾ ਪਰਮੇਸ਼ਵਰ ਦਾ ਨਾਮ ਆਈਜ਼ਕ ਨੇ ਕੀ ਰੱਖਿਆ? ਉਹਨੇ ਕਿਹਾ, ਪਰਮੇਸ਼ਵਰ ਰਹਬੋਤ ਦਾ ਖੁਦਾ ਹੈ। ਬੋਲੋ, ਕਿਹੜਾ ਖੁਦਾ? ਤੁਸੀਂ ਨਾਮ ਨਹੀਂ ਸੁਣਿਆ ਨਾ। ਬੋਲੋ, ਰਹਬੋਤ ਦਾ ਖੁਦਾ। ਬੋਲੋ, ਰਹਬੋਤ ਦਾ ਖੁਦਾ। ਉੱਚੀ ਬੋਲੋ। ਹੁਣ ਮੈਂ ਤੁਹਾਨੂੰ ਦੱਸਾਂ ਕੀ ਰਹਿਬੋਤ ਦਾ ਮਤਲਬ ਹੁੰਦਾ ਹੈ, the one who do not have any boundary, ਉਹ ਜਿਹਦੀ ਕੋਈ ਸੀਮਾ ਨਹੀਂ ਹੈ। ਸਮਝੇ ਨਹੀਂ ਤੁਸੀਂ? ਉਹ ਜਿਹਦੀ ਵਿਸ਼ਾਲਤਾ ਦਾ ਕੋਈ ਜਵਾਬ ਨਹੀਂ ਹੈ, ਉਹ ਜਿਹਦੇ ਤੁੱਲ ਵੱਡਾ ਕੋਈ ਨਹੀਂ ਹੈ। ਤੁਸੀਂ ਆਪਣੇ ਤੰਬੂਆਂ ਨੂੰ ਚੌੜੇ ਕਰਦੇ ਜਾਓ, ਪਰਮੇਸ਼ਵਰ ਦੀ ਚੌੜਾਈ ਤੱਕ ਨਹੀਂ ਪਹੁੰਚੋਗੇ। ਆਈਜ਼ਕ ਨੂੰ ਕਿਹਾ, you make your tent big. ਤੁਸੀਂ ਆਪਣੇ ਤੰਬੂਆਂ ਨੂੰ ਚੌੜਾ ਕਰੋ। ਪਰਮੇਸ਼ਵਰ ਤੇ ਵਿਸ਼ਾਲਤਾ ਦਾ ਪਰਮੇਸ਼ਵਰ ਹੈ, ਪਰਮੇਸ਼ਵਰ ਤੇ ਵਾਧੇ ਦਾ ਪਰਮੇਸ਼ਵਰ ਹੈ। ਇਹ ਬਲੇਸਿੰਗ ਮੀਟਿੰਗ ਹੋ ਰਹੀ ਹੈ। ਜਿੰਨੇ ਤੁਸੀਂ ਇਸ ਜਗ੍ਹਾ ਤੇ ਬੈਠੇ ਹੋ, ਤੁਹਾਨੂੰ ਪਤਾ ਹੈ ਤੁਸੀਂ ਉਸ ਪਰਮੇਸ਼ਵਰ ਦੀ ਬੰਦਗੀ ਕਰਦੇ ਹੋ। ਅਮਰੀਕਾ ਦੀ ਵੀ ਹੱਦ ਹੈ, ਹਿੰਦੁਸਤਾਨ ਦੀ ਵੀ ਹੱਦ, ਹਰ ਮੁਲਕ ਦੀ ਹੱਦ ਹੈ। ਪਰ ਜਦ ਤੁਸੀਂ ਚੱਲ ਪਿਆ ਜੀ, thank you bro. ਜਦ ਤੁਸੀਂ ਪਰਮੇਸ਼ਵਰ ਦੇ ਅੰਦਰ ਲੁਕ ਜਾਂਦੇ ਹੋ, it is not a location. ਸਮਝ ਰਹੇ ਹੋ ਮੇਰੀ ਗੱਲ? ਲੋਕੇਸ਼ਨ ਕਿਤੇ ਨਾ ਕਿਤੇ ਜਾ ਕੇ ਖਤਮ ਹੋ ਜਾਂਦੀ ਹੈ ਤੇ ਉਹਦੇ ਚ ਲੁਕਣ ਦਾ ਕੋਈ ਫਾਇਦਾ ਨਹੀਂ। ਪਰ ਪਰਮੇਸ਼ਰ ਉਹ ਹੈ ਜਿਹੜਾ ਰਹਬੋਤ ਦਾ ਖੁਦਾਵੰਦ ਹੈ, ਉਹਦੀ ਲੋਕੇਸ਼ਨ ਕਦੇ ਖਤਮ ਨਹੀਂ ਹੁੰਦੀ।
ਹਾਲੇਲੂਇਆ।
ਹੱਥ ਚੱਕ ਕੇ ਬੋਲੋ।
ਹਾਲੇਲੂਇਆ।
ਸਾਰੇ ਬੋਲੋ, ਹਾਲੇਲੂਇਆ।